ਮੁਰਰਾ ਦੇ ਚਾਰ ਦੰਦ ਵਾਲੇ ਕੱਟਿਆਂ ਦਾ ਮੁਕਾਬਲਾ ਚੱਲ ਰਿਹਾ ਹੈ ਤੇ ਆਹ ਦੇਖੋ, ਦੰਦ ਚੈੱਕ ਕਰੀ ਜਾਂਦੇ ਆ ਬਾਈ। ਆਹ ਬਾਈ ਕਹਿੰਦਾ ਸਾਡੀ ਵੀਡੀਓ ਵਧੀਆ ਬਣਾ ਲਈ। ਦੇਖੋ, ਪੂਛ ਹੈਗੀ ਚਿੱਟੀ।
ਠੀਕ ਆ। ਠੀਕ ਆ।
ਇੱਧਰ ਝੋਟਾ ਦੇਖੋ ਚਾਰ ਦੰਦ ਵਾਲਾ।
ਹੂੰ।
ਆਹ ਬਾਈ ਨੇੜੇ ਲਿਆਇਆ ਮੈਂ, ਸਮਾਰ ਕੇ ਵੀਡੀਓ ਬਣਾ ਲਾ। ਇਹ ਲਓ ਜੀ, ਚੰਗੀ ਸ਼ੇਵਿੰਗ ਸ਼ੂਵਿੰਗ ਕੀਤੀ ਹੋਈ ਹੈ ਤੇ ਚੈੱਕ ਕਰੋ ਕੱਟਾ।
ਹੂੰ ਹੂੰ।
ਚਾਰ ਦੰਦ ਵਾਲੇ ਦੀ ਉਮਰ ਕਿੰਨੀ ਹੁੰਦੀ ਹੈ? ਕਿੱਧਰ ਗਿਆ ਓਏ?
ਇਹ ਸਵਾ ਕੁ ਤਿੰਨ ਸਾਲ ਦਾ ਹੋ ਜਾਂਦਾ।
ਸਵਾ ਕੁ ਤਿੰਨ ਸਾਲ।
ਸਾਢੇ ਤਿੰਨ ਤਿੰਨ ਸਾਲ ਤੱਕ ਰਹੂਗਾ ਇਹ।
ਜਿੰਨਾ ਚਿਰ ਸਾਹ ਉਹਨਾਂ ਚਿਰ ਆਸ ਤਾਂ ਨਹੀਂ ਛੱਡ ਸਕਦੇ।
ਇੱਧਰ ਵੀ ਦੰਦ ਚੈੱਕ ਕਰ ਰਹੇ ਆ ਵੀ ਚਾਰ ਹੈ ਕਿ ਵੱਧ ਹੈ।
ਮੈਂ ਨਹੀਂ ਤੂੰ
ਇਹ ਰਿੰਗ ਦੇ ਵਿੱਚ ਸਾਰੇ ਇਕੱਠੇ ਜਿਹੜੇ ਹੈਗੇ ਐਂਟਰ ਹੋ ਚੁੱਕੇ ਆ। ਇਸ ਤੋਂ ਬਾਅਦ ਇਹਨਾਂ ਦੀ ਛਾਂਟ ਹੋਊਗੀ, ਦੂਜੇ ਰਾਊਂਡ 'ਚ, ਤੀਜੇ ਰਾਊਂਡ 'ਚ ਕਿਹੜਾ ਪਹੁੰਚੂਗਾ।
ਮੈਂ ਵੀ ਕਰਦਾ ਡਾਕਟਰ ਨਾਲ ਗੱਲ।
ਵੀ ਮੈਂ ਕਿਹੜਾ ਕੱਟਾ ਚੰਗਾ ਫਿਰ?
ਚੁਰਾਨਵੇਂ ਇੱਕ ਸੌ ਇਕਾਹਠ ਪਚੱਤਰ ਨੌ ਸੌ ਪੂਰਨ ਸੁਧਾਰ ਬੋਲੋ। ਕਹਿੰਦੇ ਜੀ ਡਾਕਟਰ ਰਿੰਕੂ ਨੇ ਨੰਬਰ ਦਿੱਤਾ ਹੈਗਾ, ਆਹ ਕੰਡੀਸ਼ਨ
ਹੈ
ਕੱਟੇ ਤਾਂ ਠੀਕ ਨੇ ਸਾਰੇ, ਦੇਖਦੇ ਆ ਬਾਕੀ।
ਆ। ਕਹਿੰਦੇ ਕਿਵੇਂ ਸਾਨੂੰ ਹਿਸਾਬ ਲਿਆਉਣ ਫਾਇਦੇ ਆ ਕਿ ਨਹੀਂ।
ਹੂੰ ਕੱਟਾ ਤਾਂ ਆਹ ਵੀ ਚੰਗਾ ਹੈ।
ਬਾ ਆਹਾ,
ਆਹਾ
ਚੁਰਾਨਵੇਂ ਇੱਕ ਸੌ ਇਕਾਹਠ।
ਗਿਆਨੀ ਬਾਈ ਲਈ ਖੜਾ ਹੈ,
ਇਹਦੀ ਪੂਛ ਵੱਧ ਚਿੱਟੀ ਹੈ ਨਾ।
ਵੱਧ ਚਿੱਟੀ ਹੈ।
ਉਹਦਾ ਕੱਦ ਹੈ ਇਹਦਾ ਵੀ ਠੀਕ ਆ, ਉਹਦਾ ਵੀ ਠੀਕ ਹੈ ਕੱਦ।
ਇਹ ਸਿੰਗੀ ਦਾ ਬੜਾ ਵਧੀਆ ਕੱਟਾ।
ਹੂੰ ਹਾਂ, ਆਹ ਵਾਲਾ
ਆਹਾ ਆ ਬਾਈ ਹੈ ਉਹ ਵਾਲਾ ਜਿਹੜਾ ਉਹ ਜਾਂਦਾ ਗਿਆਨੀ ਬਾਈ ਲਈ ਜਾਂਦਾ, ਗਿਆਨੀ ਬਾਈ ਲਈ ਜਾਂਦਾ।
ਆਹ ਜਿਹੜਾ ਬਾਈ ਅੰਮ੍ਰਿਤਧਾਰੀ ਬਾਈ ਲਈ ਜਾਂਦਾ, ਕਹਿੰਦਾ ਸਿੰਗਾਂ ਦਾ ਬਹੁਤ ਚੰਗਾ ਕੱਟਾ ਹੈ।
ਸਿੰਗਾਂ ਦਾ ਬਹੁਤ ਚੰਗਾ ਹੈ, ਕੱਦ ਵੀ ਚੰਗਾ ਹੈ। ਬਾਕੀ ਕੱਟਿਆਂ ਦੇ ਕੱਦ ਹੈ ਨਹੀਂ ਇੰਨੇ ਯਾਰ ਇੱਧਰਲਿਆਂ ਦੇ।
ਹਾਂ, ਆਹ ਜਿਹੜੇ ਕੱਟੇ ਇੱਧਰ ਤੁਹਾਨੂੰ ਦਿਸ ਰਹੇ ਆ ਤਾਂ ਸਾਰੇ ਇੱਕੋ ਜਿਹੇ ਹੀ ਹੈ।
ਹੂੰ
ਜਿਹੜਾ ਉਹ ਬਾਈ ਲਈ ਫਿਰਦਾ ਉਹਦਾ ਕੱਦ ਚੰਗਾ ਹੈ ਸਾਰਿਆਂ ਨਾਲੋਂ।
ਇਹਨਾਂ ਕੱਟਿਆਂ 'ਚ ਹੀ ਆਉਣਗੇ ਨੰਬਰਾਂ ਤੇ ਬੱਬੇ, ਹੈ ਕਿ ਨਹੀਂ?
ਹੂੰ ਸਹੀ ਗੱਲ ਹੈ।
ਰਿੰਕੂ
ਹੂੰ।
ਦੱਸੀ ਕੱਟਾ ਮਾੜਾ ਜਿਹਾ ਕਿਹੜਾ ਚੰਗਾ ਇਹਨਾਂ ਚੋਂ?
ਹਾਂ ਆਉਂਦਾ।
ਕਿਹੜਾ ਬਾਈ?
ਕਹਿੰਦੇ ਜੀ Rinku Singhpura, ਸਿੰਘਪੁਰੇ ਦਾ ਸਭ ਤੋਂ
ਉਹ ਗਿਆਨੀ ਹੋਰੇ ਲਈ ਫਿਰਦੇ ਨੇ,
ਜਿਹੜਾ ਗਿਆਨੀ
ਵੱਡਾ ਯੂਟਿਊਬਰ।
ਗਿਆਨੀ ਉਹ ਸਰਦਾਰ ਲਈ ਫਿਰਦੇ ਨੇ।
ਨਹੀਂ, ਉਹ ਤਾਂ ਮੈਂ ਤੈਨੂੰ ਦੱਸਦਾ, ਮੰਨ ਕੇ ਚੱਲੋ ਜਿਵੇਂ ਤੇ ਬਤਾਲੂ ਵਧੀਆ ਦੇਖ ਭੈਣ ਚੋਦ, ਜਿਹੜਾ ਬਤਾਲੂ ਜਿੰਨੇ ਵੱਡੇ ਹੋਣਗੇ ਉਸ ਹਿਸਾਬ ਨਾਲ ਹੀ ਬੱਚੇ ਕੱਢ ਬਤਾਲੂ ਤਾਂ ਦੇਖ।
ਹਾਂ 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 ਹਾਂ
ਤੂੰ ਐਂ ਕਰੀ, ਚਾਹੇ ਦੂਜਾ ਚਾਹੇ ਪਹਿਲਾ ਨੰਬਰ ਆ ਜੇ ਇਸ ਦਾ ਅਗਲਾ ਨਿਗਾਹ ਰੱਖੀ ਤੂੰ।
ਇਹਦਾ ਹਾਂ
ਹਾਂ।
ਆਹਾ ਲਾਲ ਵਾਲੇ ਦਾ
ਓ ਉਹ ਪਰਲੇ ਪਾਸੇ ਸਾਈਡ ਦਾ ਐਨ ਗੇੜਾ ਦੇ ਲੈ।
ਨਾ ਪਹਿਲੇ ਪਾਸੇ, ਹਾਂ ਉਹ ਖੜਾ ਗਾਟੀ ਆਪਣੀ।
ਹੋ ਲਈ ਖੜੇ ਜਿਹੜੇ ਬਾਈ।
ਉਹ ਪੂਛ ਉਹ ਫੜ ਲਈ ਪੂ- ਅੱਛਾ ਊਂ ਚੈੱਕ ਕਰ ਲੈ।
ਹਾਂ, ਪੂਛ ਚੈੱਕ ਕਰ ਰਹੇ ਡਾਕਟਰ ਸਾਹਿਬ, ਕਹਿੰਦੇ ਜੀ ਕਿਤੇ ਕਲਫ ਨਾ ਕਰੀ ਹੋਵੇ।
ਵੱਡਾ ਨਹੀਂ ਲੱਗਦਾ ਥੋੜਾ ਜਿਹਾ ਯਾਰ ਉਹ?
ਹੈ?
ਵੱਡਾ ਨਹੀਂ ਲੱਗਦਾ ਮੈਂ ਥੋੜਾ ਜਿਹਾ?
ਇਸ ਦਾ ਗੋਡਾ ਦੇਖਦੇ ਆ, ਗੋਡਾ ਬੈੱਡ ਸੋਲ ਦੇਖਦੇ ਆ, ਬੈੱਡ ਸੋਲ ਹੋਇਆ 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 ਵੀ ਹੈ।
ਹਾਂ।
ਰਿੰਕੂ, ਦੋਨੇ ਗੋਡਿਆਂ ਤੇ ਬੈੱਡ ਸੋਲ ਆ ਉਹਦੇ ਮੂਰਲਿਆਂ ਤੇ
ਹੂੰ।
ਹੈ ਕਿ ਨਹੀਂ?
ਲਓ ਜੀ, ਆਪਣੇ ਜਿਹੜੇ ਡਾਕਟਰ ਸਾਹਿਬ ਕੋਲੇ ਖੜੇ ਆ, ਉਹ ਕਹਿੰਦੇ ਵੀ ਉਹਦੇ ਕੱਟੇ ਤੇ ਬੈੱਡ ਸੋਲ ਹੋਇਆ ਹੋਇਆ ਦੋਨੇ ਗੋਡਿਆਂ ਦੇ। ਥੋੜ੍ਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ, ਗੋਡੇ ਚੈੱਕ ਕਰੋ ਇਹਦੇ।
ਹਾਲੇ ਤਾਂ ਕਾਹਨੂੰ ਕੱਢਦੇ ਬਾਹਰੇ।
ਓਏ ਆਪਣਾ ਕੈਮਰਾ ਲੈ ਫੜੀ ਆ, ਮੈਂ ਚੱਕ ਲਵਾਂ।
ਸਾਡੇ ਸਿਰੋਂ ਚੱਲੇਗਾ ਨਾ YouTube ਅੱਜ ਕੱਲ੍ਹ ਹੈ।